ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਦਿੱਲੀ ਦੇ ਵਿੱਚ ਇੱਕ ਬਹੁਤ ਹੀ ਅਮੀਰ ਪਰਿਵਾਰ ਆ। ਅਮੀਰ ਪਰਿਵਾਰ ਦੇ ਵਿੱਚ ਪਤੀ ਪਤਨੀ ਰਹਿੰਦੇ ਆ। ਪਤੀ ਦੀ ਉਮਰ ਪੈਂਤੀ ਕੁ ਸਾਲ ਆ ਤੇ ਪਤਨੀ ਦੀ ਉਮਰ ਬੱਤੀ ਕੁ ਸਾਲ ਆ। ਬੱਤੀ ਸਾਲ ਦੀ ਰੀਮਾ ਬਹੁਤ ਜ਼ਿਆਦਾ ਉਦਾਸ ਬੈਠੀ ਆ। ਉਦਾਸ ਹੋਵੇ ਵੀ ਕਿਉਂ ਨਾ, ਕਿਉਂਕਿ ਜਿਹੜਾ ਉਹਦੇ ਘਰ ਵਾਲਾ ਰਾਹੁਲ, ਉਹ ਕਿਸੇ ਭਿਆਨਕ ਬਿਮਾਰੀ ਨਾਲ ਪੀੜਤ ਆ ਅਤੇ ਉਹ ਆਲਵੇਜ਼ ਬੈੱਡ 'ਤੇ ਪਿਆ ਰਹਿੰਦਾ। ਰੀਮਾ ਆਪਣੇ ਪਤੀ ਦੀ ਬਹੁਤ ਸਾਂਭ ਸੰਭਾਲ ਕਰਦੀ ਆ। ਬਹੁਤ ਅਮੀਰ ਨੇ, ਪੈਸਾ ਬਹੁਤ ਆ, ਇਲਾਜ ਦੀ ਕੋਈ ਕਸਰ ਨਹੀਂ ਛੱਡੀ, ਪਰ ਡਾਕਟਰ ਕਹਿੰਦੇ ਆ ਵੀ ਇਸ ਬਿਮਾਰੀ ਦਾ ਕੋਈ ਇਲਾਜ ਨਹੀਂ, ਵੀ ਇਹ ਬਸ ਜਿੰਨਾ ਟਾਈਮ ਰਹਿਣਗੇ ਇਸੇ ਤਰ੍ਹਾਂ ਬੈੱਡ 'ਤੇ ਹੀ ਰਹਿਣਗੇ। ਰੀਮਾ ਆਪਣੇ ਪਤੀ ਦੀ ਕੇਅਰ ਕਰਦੀ ਆ, ਉਹਦਾ ਧਿਆਨ ਰੱਖਦੀ ਆ। ਕਦੇ-ਕਦੇ ਉਹ ਬਹੁਤ ਉਦਾਸ ਹੋ ਜਾਂਦੀ ਆ। ਰਾਹੁਲ ਆ ਜਿਹੜਾ, ਉਹ ਬੋਲ ਵੀ ਨਹੀਂ ਸਕਦਾ, ਸਿਰਫ ਉਹ ਦੇਖ ਸਕਦਾ ਅਤੇ ਸਮਝ ਸਕਦਾ। ਜਦੋਂ ਕਦੇ ਉਹਨੂੰ ਇਹ ਲੱਗਦਾ ਵੀ ਰੀਮਾ ਉਦਾਸ ਆ, ਉਹਦੇ ਚਿਹਰੇ 'ਤੇ ਉਦਾਸੀ ਆ, ਤਾਂ ਉਹ ਅੰਦਰੋਂ ਅੰਦਰੀ ਬਹੁਤ ਰੋਂਦਾ, ਪਰ ਉਹ ਆਪਣੇ ਆਪ ਨੂੰ ਬਹੁਤ ਮਜ਼ਬੂਤ ਦਿਖਾਉਂਦਾ। ਉਹਨੂੰ ਇਹ ਹੁੰਦਾ ਵੀ ਜੇ ਮੈਂ ਉਦਾਸ ਹੋਊਂਗਾ ਤਾਂ ਰੀਮਾ ਵੀ ਉਦਾਸ ਹੋਊਗੀ। ਉਹ ਆਪਣੀ ਪਤਨੀ ਨੂੰ ਕਦੇ ਉਦਾਸ ਨਹੀਂ ਵੇਖਣਾ ਚਾਹੁੰਦਾ ਹੁੰਦਾ। ਹੁਣ ਉਹਦੇ ਪਤੀ ਦੀ ਹਾਲਤ ਆ ਜਿਹੜੀ, ਉਹ ਦਿਨੋਂ ਦਿਨ ਹੋਰ ਵਿਗੜਦੀ ਜਾਂਦੀ ਆ ਅਤੇ ਉਹਨੂੰ ਇਹ ਲੱਗਦਾ ਵੀ ਮੈਨੂੰ ਆਪਣੇ ਪਤੀ ਦੀ ਕੇਅਰ ਕਰਨ ਵਾਸਤੇ ਇੱਕ ਨਰਸ ਰੱਖ ਲੈਣੀ ਚਾਹੀਦੀ ਆ। ਉਹ ਇੱਕ ਨਰਸ ਰੱਖਦੀ ਆ। ਨਰਸ ਕੁਝ ਕੁ ਦਿਨ ਤਾਂ ਰਹਿੰਦੀ ਆ, ਪਰ ਉਸ ਤੋਂ ਬਾਅਦ ਉਹ ਜੋਬ ਛੱਡ ਜਾਂਦੀ ਆ। ਉਹ ਜਵਾਬ ਦੇ ਜਾਂਦੀ ਆ ਵੀ ਮੈਂ ਇੱਥੇ ਹੋਰ ਜੋਬ ਨਹੀਂ ਕਰ ਸਕਦੀ। ਅਤੇ ਰੀਮਾ ਜਿਹੜੀ ਉਹ ਫੇਰ ਉਦਾਸ ਹੋ ਜਾਂਦੀ ਆ, ਕਿਉਂਕਿ ਰੀਮਾ ਦੇ ਪਤੀ ਦੀ ਹਾਲਤ ਇਹੋ ਜਿਹੀ ਸੀ ਵੀ ਉਹ ਤੋਂ ਇਕੱਲੀ ਤੋਂ ਸੰਭਾਲਿਆ ਨਹੀਂ ਜਾਂਦਾ ਸੀ, ਜਿਵੇਂ ਉਹਨੂੰ ਨਵਾਉਣਾ ਧਵਾਉਣਾ, ਉਹਨੂੰ ਖਾਣਾ ਵਗੈਰਾ ਖਿਲਾਉਣਾ ਅਤੇ ਘਰ ਦੇ ਕੰਮ ਵਾਸਤੇ ਵੀ ਕੋਈ ਹੈ ਨਹੀਂ ਸੀ ਹੈਲਪ ਕਰਨ ਵਾਲਾ। ਹੁਣ ਰੀਮਾ ਦੀ ਕੋਈ ਦੂਰ ਦੀ ਰਿਸ਼ਤੇਦਾਰੀ ਦੇ ਵਿੱਚੋਂ, ਪਿੰਡ 'ਚੋਂ ਕੋਈ ਉਹਦੇ ਪਤੀ ਦਾ ਪਤਾ ਲੈਣ ਆਉਂਦਾ। ਚਲੋ ਗੱਲਾਂ ਬਾਤਾਂ ਕਰਦੇ ਆ ਅਤੇ ਉਹ ਰੀਮਾ ਨੂੰ ਕਹਿੰਦਾ ਵੀ ਤੂੰ ਕਿਵੇਂ ਸੰਭਾਲਦੀ ਆ ਇਕੱਲੀ, ਵੀ ਰਾਹੁਲ ਨੂੰ ਐਂ ਸੰਭਾਲਣਾ ਤਾਂ ਔਖਾ ਹੈ ਨਾ, ਕੰਮ ਵੀ ਹੋ ਜਾਂਦੇ ਆ। ਉਹ ਕਹਿੰਦੀ ਕਿ ਮੈਂ ਕਿੰਨੇ ਕੇਅਰ ਟੇਕਰ ਰੱਖੇ ਆ, ਪਰ ਕੋਈ ਰਹਿੰਦਾ ਹੀ ਨਹੀਂ ਹੈ ਨਾ, ਵੀ ਥੋੜ੍ਹਾ ਜਿਹਾ ਟਾਈਮ ਰਹਿੰਦਾ। ਅਤੇ ਉਹ ਜਿਹੜਾ ਕੋਈ ਰਿਸ਼ਤੇਦਾਰ ਆਇਆ ਸੀ, ਉਹਨੂੰ ਕਹਿੰਦੇ ਆ ਕਿ ਸਾਡੇ ਪਿੰਡ ਦੇ ਵਿੱਚ ਕਾਫੀ ਮੁੰਡੇ ਆ ਜਿਨ੍ਹਾਂ ਨੂੰ ਨੌਕਰੀ ਦੀ ਲੋੜ ਆ, ਬੇਰੁਜ਼ਗਾਰ ਨੇ ਉਹ, ਵੀ ਜੇ ਉੱਥੇ ਨੇੜੇ ਤੇੜੇ ਨੌਕਰੀ ਮਿਲਦੀ ਆ ਤਾਂ ਘੱਟ ਤਨਖਾਹ 'ਤੇ ਮਿਲਦੀ ਆ, ਵੀ ਜੇ ਤੂੰ ਚੰਗੀ ਤਨਖਾਹ ਦੇ ਦੇਵੇਂਗੀ ਤਾਂ ਮੈਂ ਗੱਲ ਕਰ ਲੂੰ। ਉਹ ਕਹਿੰਦੀ ਵੀ ਮੈਂ ਕੀ ਕਰਨਾ ਹੈ ਨਾ ਪੈਸੇ ਦਾ, ਬਥੇਰਾ ਪੈਸਾ ਗਾ, ਵੀ ਜੇ ਮੈਂ ਆਪਣੇ ਪਤੀ 'ਤੇ ਹੀ ਨਹੀਂ ਲਾ ਸਕਦੀ ਵੀ ਫਿਰ ਮੈਂ ਕੀ ਕਰੂੰ, ਵੀ ਇਹਦਾ ਤਾਂ ਕਮਾਇਆ ਹੋਇਆ ਪੈਸਾ ਗਾ।
ਅਤੇ ਚਲੋ ਉਹ ਰਿਸ਼ਤੇਦਾਰ ਆ ਜਿਹੜਾ, ਉਹ ਉਹਨੂੰ ਇੱਕ ਨੰਬਰ ਦੇ ਕੇ ਜਾਂਦਾ ਅਤੇ ਉਹਨੂੰ ਕਹਿੰਦਾ ਵੀ ਇਸ ਮੁੰਡੇ ਨੂੰ ਮੈਂ ਭੇਜੂੰਗਾ। ਚਲੋ ਉਹ ਰਿਸ਼ਤੇਦਾਰ ਚਲਿਆ ਜਾਂਦਾ ਅਤੇ ਜਾ ਕੇ ਪਿੰਡ ਉਹ ਵਿਨੋਦ ਨਾਲ ਗੱਲ ਕਰਦਾ। ਵਿਨੋਦ ਨੂੰ ਕਹਿੰਦਾ ਕਿ ਵਿਨੋਦ, ਦੇਖ, ਇੱਥੇ ਤੂੰ ਪੰਜ ਦਸ ਹਜ਼ਾਰ 'ਤੇ ਨੌਕਰੀ ਕਰਦਾ, ਵੀ ਤੇਰਾ ਕੁਛ ਨਹੀਂ ਬਣਦਾ, ਵੀ ਦਿੱਲੀ ਸ਼ਹਿਰ 'ਚ ਸਾਡੇ ਰਿਸ਼ਤੇਦਾਰ ਆ, ਵੀ ਤੂੰ ਜੇ ਉਹਨਾਂ ਦੇ ਘਰੇ ਕੰਮ ਕਰੇ। ਉਹ ਕਹਿੰਦਾ ਵੀ ਕੰਮ ਕੀ ਆ? ਕਹਿੰਦਾ ਕੰਮ ਤਾਂ ਕੁਛ ਨਹੀਂ, ਬਸ ਥੋੜ੍ਹੇ ਬਹੁਤੇ ਘਰੇਲੂ ਕੰਮ ਨੇ ਅਤੇ ਇੱਕ ਵੀ ਸਾਡਾ ਰਿਸ਼ਤੇਦਾਰ ਆ ਮੁੰਡਾ, ਵੀ ਉਹ ਮੰਜੇ 'ਤੇ ਪਿਆ ਬਿਮਾਰ, ਉਹਦੀ ਸੰਭਾਲ ਕਰਨੀ ਆ। ਉਹ ਕਹਿੰਦਾ ਹਾਂਜੀ ਕੋਈ ਗੱਲ ਨਹੀਂ, ਤਨਖਾਹ? ਉਹ ਕਹਿੰਦਾ ਵੀ ਤੈਨੂੰ ਪੈਂਤੀ ਹਜ਼ਾਰ ਰੁਪਇਆ ਤਨਖਾਹ ਦਾ ਦੇ ਦੇਣਗੇ ਅਤੇ ਵੀ ਰਹਿਣ ਦਾ ਖਰਚਾ ਜਿਹੜਾ ਉਹ ਉਹਨਾਂ ਦਾ ਹੋਊਗਾ। ਚਲੋ ਵਿਨੋਦ ਨੂੰ ਵੀ ਵਧੀਆ ਲੱਗਦਾ ਹੈ ਨਾ, ਵੀ ਪੈਂਤੀ ਹਜ਼ਾਰ ਮੈਨੂੰ ਕੀ ਮਾੜਾ, ਵੀ ਇੱਥੇ ਮੈਨੂੰ ਦਸ ਹਜ਼ਾਰ 'ਤੇ ਨੌਕਰੀ ਕਰਦਾ ਮੈਂ। ਚਲੋ ਉਹ ਨਾ ਦਿੱਲੀ ਚਲਿਆ ਜਾਂਦਾ। ਦਿੱਲੀ ਜਾ ਕੇ ਉਹ ਰਾਹੁਲ ਦੇ ਘਰ ਦਾ ਗੇਟ ਜਦੋਂ ਖੜਕਾਉਂਦਾ ਤਾਂ ਰੀਮਾ ਦਰਵਾਜ਼ਾ ਖੋਲ੍ਹਦੀ ਆ। ਰੀਮਾ ਇੱਕ ਸੋਹਣੇ ਸੁਨੱਖੇ ਮੁੰਡੇ ਨੂੰ ਵੇਖ ਕੇ ਹੈਰਾਨ ਰਹਿ ਜਾਂਦੀ ਆ ਵੀ ਇਹ ਮੁੰਡਾ ਕੌਣ ਆ, ਦੇਖਣ 'ਚ ਵੀ ਪੜ੍ਹਿਆ ਲਿਖਿਆ ਲੱਗਦਾ ਸੀ। ਦਰਵਾਜ਼ਾ ਖੋਲ੍ਹ ਕੇ ਉਹ ਉਹਨੂੰ ਪੁੱਛਦੀ ਆ ਵੀ ਹਾਂਜੀ ਕੌਣ ਤੁਸੀਂ, ਕਿਸ ਨੂੰ ਮਿਲਣਾ? ਉਹ ਕਹਿੰਦਾ ਮੈਂ ਵਿਨੋਦ ਆ, ਫਲਾਣੇ ਪਿੰਡ ਦੇ ਵਿੱਚੋਂ ਆਇਆ, ਮੈਨੂੰ ਕਿਸੇ ਨੇ ਭੇਜਿਆ। ਕਹਿੰਦੀ ਅੱਛਾ ਅੱਛਾ, ਤੁਸੀਂ ਵਿਨੋਦ ਹੋ, ਅੰਦਰ ਆ ਜਾਓ। ਕਹਿੰਦੀ ਚਲੋ ਉਹਨੂੰ ਅੰਦਰ ਲੈ ਕੇ ਜਾਂਦੀ ਆ, ਪਹਿਲਾਂ ਉਹਦੇ ਲਈ ਚਾਹ ਬਣਾਉਂਦੀ ਆ ਅਤੇ ਫਿਰ ਉਹ ਕਹਿੰਦਾ ਵੀ ਮੇਮ ਸਾਹਿਬ, ਵੀ ਮੈਨੂੰ ਤਾਂ ਇੱਥੇ ਕੰਮ ਲਈ ਭੇਜਿਆ ਗਿਆ। ਉਹ ਕਹਿੰਦੀ ਹਾਂ। ਉਹ ਵਿਨੋਦ ਨੂੰ ਕਹਿੰਦੀ ਵਿਨੋਦ, ਦੇਖਣ 'ਚ ਤਾਂ ਤੂੰ ਪੜ੍ਹਿਆ ਲਿਖਿਆ ਲੱਗਦਾ, ਵੀ ਤੇਰੀ ਐਡੀ ਕੀ ਮਜਬੂਰੀ ਆ ਵੀ ਤੈਨੂੰ ਐਂ ਘਰਾਂ ਦੇ ਵਿੱਚ ਕੰਮ ਕਰਨਾ ਪਵੇ? ਉਹ ਕਹਿੰਦਾ ਬਸ ਮੈਡਮ ਕੀ ਕਰਾਂ ਹੈ ਨਾ, ਵੀ ਪੜ੍ਹ ਲਿਖ ਤਾਂ ਗਿਆ, ਨੌਕਰੀਆਂ ਨਹੀਂ ਮਿਲਦੀਆਂ, ਵੀ ਉੱਥੇ ਮੈਂ ਘੱਟ ਤਨਖਾਹ 'ਤੇ ਕੰਮ ਕਰਦਾ ਸੀ ਅਤੇ ਇੱਥੇ ਤਾਂ ਮੈਨੂੰ ਫਿਰ ਵੀ ਜਿੰਨੀ ਤਨਖਾਹ ਤੁਸੀਂ ਕਿਹਾ ਵੀ ਮੇਰੇ ਲਈ ਵਧੀਆ ਗੱਲ ਹੈਗੀ। ਅਤੇ ਉਹ ਕਹਿੰਦੀ ਵੀ ਤੈਨੂੰ ਪਤਾ ਵੀ ਤੇਰੀ ਡਿਊਟੀ ਕੀ ਆ? ਉਹ ਕਹਿੰਦਾ ਵੀ ਹਾਂਜੀ, ਮੈਨੂੰ ਦੱਸਿਆ ਸੀ ਵੀਰੇ ਨੇ ਵੀ ਘਰ ਦੇ ਕੰਮ ਕਰਨੇ ਆ ਅਤੇ ਤੁਹਾਡੇ ਹਸਬੈਂਡ ਦੀ ਸੰਭਾਲ ਕਰਨੀ ਆ। ਉਹ ਕਹਿੰਦੀ ਹਾਂ। ਫਿਰ ਉਸ ਤੋਂ ਬਾਅਦ ਉਹ ਆਪਣੇ ਹਸਬੈਂਡ ਕੋਲ ਉਹਨੂੰ ਲੈ ਕੇ ਜਾਂਦੀ ਆ। ਰਾਹੁਲ ਦੀ ਹਾਲਤ ਵੇਖ ਕੇ ਵਿਨੋਦ ਆ ਜਿਹੜਾ, ਉਹ ਵੀ ਸੋਚੀਂ ਪੈ ਜਾਂਦਾ, ਉਦਾਸ ਹੋ ਜਾਂਦਾ। ਉਹਨੂੰ ਲੱਗਦਾ ਵੀ ਦੇਖੋ ਦੁਨੀਆ 'ਤੇ ਹੈ ਨਾ ਕਿਵੇਂ ਕਿਵੇਂ ਦੀਆਂ ਬਿਮਾਰੀਆਂ ਨੇ, ਕਿਸ ਕਿਸ ਤਰ੍ਹਾਂ ਦੇ ਲੋਕ ਪਰੇਸ਼ਾਨੀਆਂ 'ਚ ਘਿਰੇ ਹੋਏ ਆ, ਵੀ ਮੈਨੂੰ ਇਸ ਗੱਲ ਦਾ ਦੁੱਖ ਆ ਵੀ ਮੈਂ ਓਨੇ ਪੈਸੇ ਨਹੀਂ ਕਮਾ ਸਕਦਾ, ਵੀ ਇਹਨਾਂ ਕੋਲੇ ਪੈਸਾ ਵੀ ਆ ਅਤੇ ਦੇਖੋ ਪੈਸਾ ਵੀ ਹੈ ਨਾ ਇਹਨੂੰ ਠੀਕ ਨਹੀਂ ਕਰ ਸਕਿਆ। ਚਲੋ ਉਸ ਤੋਂ ਬਾਅਦ ਰੀਮਾ ਥੋੜ੍ਹੀ ਉਦਾਸ ਹੁੰਦੀ ਆ ਅਤੇ ਉਹ ਰੀਮਾ ਦੇ ਚਿਹਰੇ ਵੱਲ ਵੇਖਦਾ, ਕਹਿੰਦਾ ਮੈਡਮ ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਘਰ ਵਾਲੇ ਦੀ ਵਧੀਆ ਸੰਭਾਲ ਕਰੂੰ। ਉਸ ਤੋਂ ਬਾਅਦ ਵਿਨੋਦ ਵਿਨੋਦ ਆ ਜਿਹੜਾ, ਉਹ ਆਪਣਾ ਕੰਮ ਸਾਂਭ ਲੈਂਦਾ। ਉਹ ਦਿਨ ਰਾਤ ਰਾਹੁਲ ਦੀ ਸੇਵਾ 'ਚ ਲੱਗਿਆ ਰਹਿੰਦਾ। ਰੀਮਾ ਨੂੰ ਮੌਕਾ ਹੀ ਨਹੀਂ ਮਿਲਦਾ ਸੀ ਉਹਦੇ ਨਾਲ ਮਦਦ ਕਰਾਉਣ ਦਾ। ਵਿਨੋਦ ਸਵੇਰੇ ਜਲਦੀ ਉੱਠਦਾ, ਘਰ ਦੀਆਂ ਸਫਾਈਆਂ ਕਰ ਦਿੰਦਾ, ਕੱਪੜੇ ਧੋ ਦਿੰਦਾ ਅਤੇ ਰਸੋਈ ਦੇ ਕੰਮ ਵੀ ਕਰ ਦਿੰਦਾ ਸੀ, ਕਈ ਵਾਰੀ ਬਰਤਨ ਸਾਫ਼ ਕਰ ਦਿੰਦਾ। ਰੀਮਾ ਉਹਨੂੰ ਰੋਕਦੀ ਵੀ ਨਹੀਂ ਵਿਨੋਦ, ਇੰਨਾ ਕੰਮ ਨਹੀਂ ਕਰਨਾ, ਵੀ ਤੂੰ ਤਾਂ ਮੈਨੂੰ ਮੌਕਾ ਹੀ ਨਹੀਂ ਦਿੰਦਾ ਕੋਈ ਕੰਮ ਕਰਨ ਦਾ। ਉਹ ਕਹਿੰਦਾ ਨਹੀਂ ਮੈਡਮ, ਵੀ ਕੰਮ ਦਾ ਕੀ ਆ ਹੈ ਨਾ, ਵੀ ਤੁਸੀਂ ਤਾਂ ਪਹਿਲਾਂ ਹੀ ਉਦਾਸ ਰਹਿੰਦੇ ਹੋ, ਵੀ ਕੰਮ ਕਿੱਥੋਂ ਹੁੰਦਾ ਇਹੋ ਜਿਹੀ ਹਾਲਤ ਦੇ ਵਿੱਚ। ਚਲੋ ਦੋਨਾਂ ਦਾ ਵਧੀਆ ਟਾਈਮ ਲੰਘਣ ਲੱਗਦਾ। ਰੀਮਾ ਪਹਿਲਾਂ ਇਕੱਲੀ ਰਹਿੰਦੀ ਸੀ, ਉਦਾਸ ਰਹਿੰਦੀ ਸੀ, ਰਾਹੁਲ ਦੇ ਕੋਲ ਬੈਠੀ ਰਹਿੰਦੀ, ਅੱਖਾਂ ਭਰ ਲੈਂਦੀ ਸੀ। ਹੁਣ ਜਦੋਂ ਰਾਹੁਲ ਸੌਂ ਜਾਂਦਾ ਤਾਂ ਵਿਨੋਦ ਦੇ ਨਾਲ ਗੱਲਾਂ ਬਾਤਾਂ ਕਰਨ ਲੱਗ ਜਾਂਦੀ। ਚਲੋ ਉਹਨਾਂ ਦਾ ਦਿਨ ਲੰਘ ਜਾਂਦਾ। ਵਿਨੋਦ ਦਾ ਬਿਹੇਵ ਬਹੁਤ ਚੰਗਾ ਹੁੰਦਾ।
ਵਿਨੋਦ ਨੂੰ ਉਹ ਰੈਂਟ 'ਤੇ ਰੂਮ ਨਹੀਂ ਲੈਣ ਦਿੰਦੀ, ਉਹਨੂੰ ਕਹਿੰਦੀ ਵੀ ਉੱਪਰ ਵਾਲਾ ਪੋਰਸ਼ਨ ਖਾਲੀ ਆ, ਵੀ ਤੁਸੀਂ ਉੱਥੇ ਰਹਿ ਸਕਦੇ ਹੋ। ਵਿਨੋਦ ਪਹਿਲਾਂ ਤਾਂ ਇਹ ਮੰਨਦਾ ਹੈ ਨਾ ਵੀ ਮੈਂ ਕੀ ਕਰਨਾ ਉੱਪਰ ਰਹਿ ਕੇ, ਵੀ ਕੀ ਸੋਚਣਗੇ ਇਹ, ਵੀ ਨਾਲੇ ਤਾਂ ਅਸੀਂ ਨੌਕਰੀ ਦਿੱਤੀ ਆ, ਵੀ ਨਾ ਸਾਡੇ ਘਰੇ ਹੀ ਰਹਿੰਦਾ। ਪਰ ਰੀਮਾ ਉਹਨੂੰ ਕਹਿੰਦੀ ਵੀ ਜਦੋਂ ਆਪਣੇ ਘਰੇ ਪੋਰਸ਼ਨ ਹੈਗਾ ਗਾ, ਜਗ੍ਹਾ ਵਾਧੂ ਆ, ਵੀ ਤੂੰ ਕਿਉਂ ਕਿਰਾਏ 'ਤੇ ਰਹਿਣਾ। ਚਲੋ ਵਿਨੋਦ ਆ ਜਿਹੜਾ ਉੱਥੇ ਹੀ ਰਹਿੰਦਾ। ਵਿਨੋਦ ਦੀ ਅਤੇ ਰੀਮਾ ਦੀ ਆਪਸ ਵਿੱਚ ਵਧੀਆ ਬਣਨ ਲੱਗ ਜਾਂਦੀ ਹੈ, ਗੱਲਾਂ ਬਾਤਾਂ ਕਰਦੇ ਆ। ਚਲੋ ਨਾਲੇ ਰੀਮਾ ਦੇ ਦਿਨ ਵਧੀਆ ਨਿਕਲਦੇ ਆ। ਅਤੇ ਉਹਨੂੰ ਦੋ ਕੁ ਮਹੀਨੇ ਹੋਏ ਹੁੰਦੇ ਆ ਆਏ ਨੂੰ, ਅਤੇ ਦੋ ਕੁ ਮਹੀਨਿਆਂ ਬਾਅਦ ਰੀਮਾ ਦੇ ਪਤੀ ਦੀ ਮੌਤ ਹੋ ਜਾਂਦੀ ਆ, ਕਿਉਂਕਿ ਬਿਮਾਰੀ ਉਹਨੂੰ ਗੰਭੀਰ ਸੀ ਅਤੇ ਮੌਤ ਹੀ ਇੱਕ ਦਿਨ ਆਉਣੀ ਸੀ, ਠੀਕ ਤਾਂ ਉਹਨੇ ਹੋਣਾ ਨਹੀਂ ਸੀ। ਚਲੋ ਰੀਮਾ ਬੜਾ ਰੋਂਦੀ ਆ, ਰਿਸ਼ਤੇਦਾਰ ਇਕੱਠੇ ਹੁੰਦੇ ਆ, ਆਂਢ ਗੁਆਂਢ ਸਭ, ਅਤੇ ਚਲੋ ਅੰਤਿਮ ਰਸਮਾਂ ਜਿਹੜੀਆਂ ਵਿਨੋ ਉਹਦੀਆਂ ਰਾਹੁਲ ਦੀਆਂ ਕਰ ਦਿੱਤੀਆਂ ਜਾਂਦੀਆਂ ਨੇ। ਵਿਨੋਦ ਜਿਹੜਾ ਉਹ ਬੜਾ ਉਦਾਸ ਹੁੰਦਾ, ਉਹ ਵੀ ਬੜਾ ਰਾਹੁਲ ਨੂੰ ਰੋਂਦਾ, ਕਿਉਂਕਿ ਉਹਦੀ ਵੀ ਅਟੈਚਮੈਂਟ ਹੋ ਗਈ ਸੀ। ਚਲੋ ਸਾਰੀਆਂ ਅੰਤਿਮ ਰਸਮਾਂ ਤੋਂ ਬਾਅਦ ਜਦੋਂ ਉਹਦੀ ਤੇਰ੍ਹਵੀਂ ਕਰ ਦਿੱਤੀ ਜਾਂਦੀ ਆ, ਤਾਂ ਫਿਰ ਵਿਨੋਦ ਨੂੰ ਇਹ ਲੱਗਦਾ ਵੀ ਹੁਣ ਮੇਰਾ ਤਾਂ ਕੋਈ ਕੰਮ ਨਹੀਂ ਹੈ ਨਾ, ਵੀ ਮੈਂ ਤਾਂ ਰਾਹੁਲ ਨੂੰ ਸੰਭਾਲਣ ਆਇਆ ਸੀ। ਥੋੜ੍ਹੇ ਜਿਹੇ ਦਿਨ ਤਾਂ ਉਹ ਰੀਮਾ ਕੋਲ ਰਹਿੰਦਾ, ਉਹਦਾ ਖਿਆਲ ਰੱਖਦਾ, ਫਿਰ ਉਹਨੂੰ ਇਹ ਲੱਗਦਾ ਵੀ ਲੋਕਾਂ ਨੇ ਗੱਲਾਂ ਕਰਨੀਆਂ ਨੇ, ਵੀ ਹੁਣ ਮੈਨੂੰ ਚਲੇ ਜਾਣਾ ਚਾਹੀਦਾ। ਅਤੇ ਇੱਕ ਦਿਨ ਚਲੋ ਉਹ ਕੀ ਕਰਦਾ, ਉਹ ਆਪਣੇ ਕੱਪੜੇ ਆ ਜਿਹੜੇ ਪੈਕ ਕਰਦਾ ਅਤੇ ਬੈਗ ਭਰ ਕੇ ਜਾਣ ਲੱਗਦਾ। ਰੀਮਾ ਉਹਨੂੰ ਕਹਿੰਦੀ ਵੀ ਵਿਨੋਦ ਤੂੰ ਕਿੱਥੇ ਜਾ ਰਿਹਾ? ਕਹਿੰਦਾ ਮੈਡਮ ਦੇਖੋ ਵੀ ਮੈਨੂੰ ਤਾਂ ਜਾਣਾ ਹੀ ਪੈਣਾ ਹੈ ਨਾ, ਵੀ ਮੈਂ ਤਾਂ ਤੁਹਾਡੇ ਘਰ ਵਾਲੇ ਦੀ ਕੇਅਰ ਕਰਨ ਵਾਸਤੇ ਆਇਆ ਸੀ, ਵੀ ਹੁਣ ਮੇਰੇ ਤੋਂ ਤੁਸੀਂ ਕੀ ਕਰਾਉਣਾ। ਅਤੇ ਚਲੋ ਉਹ ਵੀ ਸੋਚਦੀ ਆ ਵੀ ਹਾਂ, ਜੇ ਮੈਂ ਨੌਜਵਾਨ ਮੁੰਡੇ ਨੂੰ ਇਸ ਤਰ੍ਹਾਂ ਰੱਖੂੰਗੀ ਤਾਂ ਲੋਕਾਂ ਨੇ ਗੱਲਾਂ ਕਰਨ ਵਾਲੀਆਂ ਹੈ ਨਾ ਕਸਰਾਂ ਕੱਢ ਦੇਣੀਆਂ ਨੇ, ਵੀ ਮੈਨੂੰ ਇਸ ਤਰ੍ਹਾਂ ਇਹਨੂੰ ਨਹੀਂ ਰੱਖਣਾ ਚਾਹੀਦਾ। ਚਲੋ ਉਹ ਵਿਨੋਦ ਨੂੰ ਕਹਿੰਦੀ ਕਿ ਠੀਕ ਆ ਵਿਨੋਦ, ਜਦੋਂ ਵੀ ਤੇਰਾ ਗੇੜਾ ਵੱਜੇ ਤੂੰ ਮਿਲ ਕੇ ਜ਼ਰੂਰ ਜਾਣਾ। ਉਹ ਕਹਿੰਦਾ ਠੀਕ ਆ ਮੈਡਮ। ਚਲੋ ਉਦਾਸ ਅੱਖਾਂ ਨਾਲ ਵਿਨੋਦ ਆ ਜਿਹੜਾ ਉਹ ਉੱਥੋਂ ਚਲਿਆ ਜਾਂਦਾ। ਰੀਮਾ ਦਾ ਦਿਲ ਕਰਦਾ ਸੀ ਕਿ ਉਹ ਵਿਨੋਦ ਨੂੰ ਕਹਿ ਦੇਵੇ ਵੀ ਤੂੰ ਨਾ ਜਾ, ਪਰ ਉਹ ਰੋਕ ਨਹੀਂ ਸਕਦੀ ਸੀ। ਚਲੋ ਸਮਾਂ ਗੁਜ਼ਰਿਆ, ਵਿਨੋਦ ਆ ਜਿਹੜਾ ਉਹ ਪਿੰਡ ਆ ਜਾਂਦਾ ਅਤੇ ਉਹਨੂੰ ਵੇਖ ਕੇ ਉਹਦੀ ਮਾਂ ਖੁਸ਼ ਹੋ ਜਾਂਦੀ ਹੈ ਅਤੇ ਉਹਨੂੰ ਕਹਿ ਦਿੰਦੀ ਹੈ, ਪੁੱਤ ਵੀ ਤੂੰ ਤਾਂ ਵਧੀਆ ਕਮਾਉਣ ਲੱਗਿਆ ਸੀ, ਉੱਥੇ ਵਧੀਆ ਨੌਕਰੀ ਸੀ, ਹੁਣ ਤੂੰ ਛੱਡ ਕੇ ਵੀ ਆ ਗਿਆ। ਫਿਰ ਵਿਨੋਦ ਆਪਦੀ ਮਾਂ ਨੂੰ ਦੱਸਦਾ ਵੀ ਮਾਂ ਮੈਂ ਤਾਂ ਉੱਥੇ ਕਿਸੇ ਮਰੀਜ਼ ਦੀ ਕੇਅਰ ਕਰਨ ਵਾਸਤੇ ਗਿਆ ਸੀ, ਵੀ ਹੁਣ ਉਹਦੀ ਮੌਤ ਹੋ ਗਈ, ਵੀ ਹੁਣ ਮੈਨੂੰ ਉੱਥੇ ਹੈ ਨਾ ਕਿਹਨੇ ਰੱਖਣਾ ਸੀ। ਚਲੋ ਉਹਦੀ ਮਾਂ ਜਿਹੜੀ ਉਹ ਕਹਿੰਦੀ ਹੈ ਵੀ ਠੀਕ ਆ ਪੁੱਤ। ਅਤੇ ਵਿਨੋਦ ਪਿੰਡ ਦੇ ਵਿੱਚ ਆ ਜਾਂਦਾ ਅਤੇ ਪਹਿਲਾਂ ਜਿਹੜੀ ਨੌਕਰੀ ਕਰਦਾ ਹੁੰਦਾ ਦਸ ਹਜ਼ਾਰ ਵਾਲੀ, ਉੱਥੇ ਹੀ ਫੇਰ ਲੱਗ ਜਾਂਦਾ। ਚਲੋ ਨੌਕਰੀ ਕਰਦੇ ਨੂੰ ਉਹਨੂੰ ਚਾਰ ਪੰਜ ਦਿਨ ਹੋ ਜਾਂਦੇ ਆ, ਪਰ ਵਿਨੋਦ ਦਾ ਧਿਆਨ ਆ ਜਿਹੜਾ ਉਹ ਵਾਰ-ਵਾਰ ਦਿੱਲੀ ਜਾ ਰਿਹਾ ਹੁੰਦਾ। ਅਤੇ ਇੱਧਰੋਂ ਰੀਮਾ ਜਿਹੜੀ ਵਿਨੋਦ ਦੇ ਜਾਣ ਤੋਂ ਬਾਅਦ ਬਿਲਕੁਲ ਉਦਾਸ ਹੋ ਜਾਂਦੀ ਆ, ਇਕੱਲੀ ਰਹਿ ਜਾਂਦੀ ਆ ਅਤੇ ਉਹਨੂੰ ਐਂ ਲੱਗਦਾ ਵੀ ਮੈਂ ਵਿਨੋਦ ਨੂੰ ਕਿਉਂ ਨਾ ਰੱਖਿਆ। ਅਤੇ ਇੱਕ ਦਿਨ ਹਫ਼ਤਾ ਕੁ ਹੋਇਆ ਹੁੰਦਾ ਜਦੋਂ ਵਿਨੋਦ ਨੂੰ ਗਏ ਨੂੰ, ਅਤੇ ਰੀਮਾ ਦਾ ਦਿਲ ਕਰਦਾ ਵੀ ਮੈਂ ਵਿਨੋਦ ਨੂੰ ਫੋਨ ਲਾਵਾਂ, ਕਿਉਂਕਿ ਰਿਸ਼ਤੇਦਾਰ ਨੇ ਨੰਬਰ ਦਿੱਤਾ ਸੀ, ਉਹਦੇ ਕੋਲ ਨੰਬਰ ਹੈਗਾ ਸੀ। ਚਲੋ ਉਹ ਆਪਣੇ ਫੋਨ ਦੇ ਵਿੱਚੋਂ ਕੰਟੈਕਟ ਲਿਸਟ ਕੱਢਦੀ ਆ ਅਤੇ ਵਿਨੋਦ ਦਾ ਨੰਬਰ ਕੱਢ ਕੇ ਡਾਇਲ ਕਰ ਲੈਂਦੀ ਆ।
ਨੰਬਰ ਡਾਇਲ ਕਰਨ ਤੋਂ ਬਾਅਦ ਉਹ ਵਿਨੋਦ ਨੂੰ ਕਹਿੰਦੀ ਹੈ, ਹੈਲੋ ਵਿਨੋਦ। ਅਤੇ ਵਿਨੋਦ ਵੀ ਉਹਦੀ ਜਿਹੜੀ ਹੈ ਨਾ ਆਵਾਜ਼ ਪਛਾਣ ਲੈਂਦਾ ਅਤੇ ਰੀਮਾ ਮੈਮ ਲਿਖਿਆ ਹੋਇਆ ਸੀ, ਉਹਦੇ ਕੋਲ ਵੀ ਨੰਬਰ ਸੇਵ ਸੀ। ਉਹ ਕਹਿੰਦਾ, ਹਾਂਜੀ ਮੈਡਮ, ਕੀ ਹਾਲ ਚਾਲ ਆ? ਕਹਿੰਦੀ, ਵਿਨੋਦ ਠੀਕ ਆ ਬਸ, ਪਰ ਬਹੁਤੀ ਠੀਕ ਨਹੀਂ। ਉਹ ਕਹਿੰਦਾ, ਹਾਂ ਵੀ ਰਾਹੁਲ ਦੇ ਜਾਣ ਤੋਂ ਬਾਅਦ ਤੁਸੀਂ ਕਿਸ ਤਰ੍ਹਾਂ ਦੇ ਹੋ ਸਕਦੇ ਹੋ ਮੈਂ ਸਮਝ ਸਕਦਾ, ਪਰ ਮਾਫ ਕਰਨਾ ਹੈ ਨਾ ਵੀ ਮੈਂ ਤੁਹਾਡਾ ਦੁੱਖ ਵੀ ਨਹੀਂ ਵੰਡਾ ਸਕਿਆ। ਉਹ ਕਹਿੰਦੀ, ਨਹੀਂ ਵਿਨੋਦ, ਵੀ ਤੂੰ ਤਾਂ ਜਾਣਾ ਹੀ ਸੀ ਹੈ ਨਾ, ਤੇਰੀ ਵੀ ਮਜਬੂਰੀ ਸੀ। ਚਲੋ ਗੱਲਾਂ ਬਾਤਾਂ ਕਰਦੇ ਆ ਉਹ, ਅਤੇ ਉਸ ਤੋਂ ਬਾਅਦ ਕਹਿੰਦੀ ਕਿ ਵਿਨੋਦ ਫੋਨ ਫਾਨ ਕਰਦਾ ਰਿਹਾ ਕਰ। ਉਹ ਕਹਿੰਦਾ, ਕੋਈ ਗੱਲ ਨਹੀਂ ਮੈਡਮ। ਚਲੋ ਇਸੇ ਤਰ੍ਹਾਂ ਗੱਲ ਕਰਦੇ ਆ। ਹੁਣ ਰੀਮਾ ਹਰ ਰੋਜ਼ ਕਿਸੇ ਨਾ ਕਿਸੇ ਬਹਾਨੇ ਵਿਨੋਦ ਨੂੰ ਕਾਲ ਕਰਦੀ ਆ, ਦੋਨੋਂ ਕਾਫੀ ਗੱਲਾਂ ਕਰਦੇ ਆ। ਹੁਣ ਰੀਮਾ ਆਪਦੇ ਰੂਟੀਨ ਦੇ ਕੰਮਾਂ ਬਾਰੇ ਅਤੇ ਉੱਧਰੋਂ ਵਿਨੋਦ ਆਪਦੇ ਘਰ ਦੀਆਂ, ਆਪਦੀ ਭੈਣ ਦੀਆਂ, ਆਪਦੀ ਮਾਂ ਦੀਆਂ ਸਾਰੀਆਂ ਜੋ ਗੱਲਾਂ ਹੁੰਦੀਆਂ, ਪਰਿਵਾਰ ਦੀਆਂ ਗੱਲਾਂ ਹੁੰਦੀਆਂ, ਉਹ ਸਾਰੀਆਂ ਰੀਮਾ ਦੇ ਨਾਲ ਸਾਂਝੀਆਂ ਕਰਨ ਲੱਗ ਜਾਂਦਾ ਗਾ। ਚਲੋ ਦੋਨਾਂ ਦੇ ਵਿੱਚ ਵਧੀਆ ਦੋਸਤੀ ਹੋ ਜਾਂਦੀ ਆ। ਦੋਸਤੀ ਤਾਂ ਉਹਨਾਂ 'ਚ ਦੇਖੋ ਪਹਿਲਾਂ ਵੀ ਸੀ ਜਦੋਂ ਉਹ ਉਹਨਾਂ ਦੇ ਘਰ ਰਹਿੰਦਾ ਸੀ। ਹੁਣ ਦੋਨੋਂ ਇੱਕ ਦੂਜੇ ਨਾਲ ਰੋਜ਼ ਗੱਲ ਕਰਦੇ ਆ। ਪਹਿਲਾਂ ਗੱਲ ਮਿੰਟਾਂ 'ਚ ਹੁੰਦੀ ਸੀ, ਫਿਰ ਘੰਟਿਆਂ 'ਚ ਹੋਣ ਲੱਗੀ ਅਤੇ ਇੱਕ ਦੂਜੇ ਨਾਲ ਗੱਲ ਕਰਕੇ ਦੋਨਾਂ ਨੂੰ ਐਂ ਲੱਗਦਾ ਵੀ ਅਸੀਂ ਮਤਲਬ ਸਾਡਾ ਢਿੱਡ ਹੌਲਾ ਹੋ ਗਿਆ। ਇਸੇ ਤਰ੍ਹਾਂ ਕਰਦੇ ਕਰਦੇ ਅਤੇ ਇੱਕ ਦਿਨ ਰੀਮਾ ਕਹਿੰਦੀ, ਵਿਨੋਦ ਤੂੰ ਆਈਂ ਇੱਕ ਦਿਨ, ਤੈਨੂੰ ਮਿਲਣ ਨੂੰ ਜੀਅ ਕਰਦਾ, ਵੀ ਬਹੁਤ ਦਿਨ ਹੋ ਗਏ ਆਏਂ ਵੀ ਬੈਠ ਕੇ ਚਾਹ ਨਹੀਂ ਪੀਤੀ, ਵੀ ਮੈਂ ਚਾਹੁੰਦੀ ਹਾਂ ਵੀ ਆਪਾਂ ਚਾਹ ਚੂਹ ਪੀਏ। ਉਹ ਕਹਿੰਦਾ, ਕੋਈ ਗੱਲ ਨਹੀਂ ਮੈਡਮ। ਚਲੋ ਵਿਨੋਦ ਦਾ ਦਿਲ ਕਰਦਾ, ਉਹ ਵੀ ਕੰਮ ਤੋਂ ਛੁੱਟੀ ਲੈ ਕੇ ਸਪੈਸ਼ਲ ਦਿੱਲੀ ਜਾਂਦਾ ਅਤੇ ਆ ਕੇ ਰੀਮਾ ਦੇ ਘਰ ਦਾ ਦਰਵਾਜ਼ਾ ਖੜਕਾਉਂਦਾ। ਰੀਮਾ ਵੀ ਵਿਨੋਦ ਨੂੰ ਵੇਖ ਕੇ ਖੁਸ਼ ਹੋ ਜਾਂਦੀ ਆ। ਚਲੋ ਉਹ ਇੱਕ ਦੂਜੇ ਨੂੰ ਮਿਲਦੇ ਆ ਅਤੇ ਉਸ ਤੋਂ ਬਾਅਦ ਉਹਨੂੰ ਲਿਆ ਕੇ ਸੋਫੇ 'ਤੇ ਬਿਠਾਉਂਦੀ ਆ ਅਤੇ ਉਹਨੂੰ ਕਹਿੰਦੀ ਆ ਵੀ ਤੂੰ ਬੈਠ, ਮੈਂ ਤੇਰੇ ਲਈ ਚਾਹ ਲਿਆਉਣੀ ਆ। ਉਹ ਕਹਿੰਦਾ ਵੀ ਨਹੀਂ ਮੈਡਮ, ਚਾਹ ਤੁਸੀਂ ਕਿਉਂ ਬਣਾਉਂਗੇ, ਮੈਂ ਬਣਾਊਂ। ਉਹ ਕਹਿੰਦੀ, ਨਹੀਂ, ਨਾਲੇ ਹੁਣ ਤੂੰ ਮੈਨੂੰ ਮੈਡਮ ਨਾ ਕਿਹਾ ਕਰ, ਰੀਮਾ ਕਿਹਾ ਕਰ। ਹੁਣ ਕਿਹੜਾ ਤੂੰ ਮੇਰੇ ਘਰ ਦਾ ਹੈ ਨਾ ਨੌਕਰ ਆਂ ਜਾਂ ਕੰਮ ਕਰਦਾ ਤੂੰ, ਵੀ ਰੀਮਾ ਕਹਿ, ਮੈਂ ਤੇਰੀ ਫਰੈਂਡ ਆ, ਵੀ ਅੱਜ ਤੂੰ ਮੇਰੇ ਘਰ ਗੈਸਟ ਆਇਆ ਗਾ, ਵੀ ਤੂੰ ਕੰਮ ਵਾਲਾ ਨਹੀਂ ਹੈਗਾ ਗਾ, ਵੀ ਇਸ ਕਰਕੇ ਚਾਹ ਮੈਂ ਬਣਾਉਂਗੀ। ਚਲੋ ਰੀਮਾ ਚਾਹ ਬਣਾ ਕੇ ਲਿਆਉਂਦੀ ਆ ਦੋ ਕੱਪ, ਨਾਲ ਕੁਛ ਡਰਾਈ ਫਰੂਟਸ ਵਗੈਰਾ, ਸਵੀਟਸ ਵਗੈਰਾ ਲਿਆਉਂਦੀ ਆ ਅਤੇ ਦੋਨੋਂ ਬਹਿ ਕੇ ਚਾਹ ਪੀਣ ਲੱਗਦੇ ਆ। ਚਾਹ ਪੀਂਦੇ ਪੀਂਦੇ ਇੱਕ ਦੂਜੇ ਵੱਲ ਵੇਖਦੇ ਆ ਅਤੇ ਸ਼ਰਮਾ ਕੇ ਅੱਖਾਂ ਨੀਵੀਆਂ ਕਰ ਲੈਂਦੇ ਆ ਅਤੇ ਉਸ ਤੋਂ ਬਾਅਦ ਚਲੋ ਚਾਹ ਪੀ ਲੈਂਦੇ ਆ। ਇੱਕਦਮ ਚੁੱਪ ਹੋ ਜਾਂਦੇ ਆ ਚਾਹ ਪੀਂਦੇ ਪੀਂਦੇ। ਚਾਹ ਪੀਣ ਤੋਂ ਬਾਅਦ ਚੁੱਪੀ ਟੁੱਟਦੀ ਆ ਅਤੇ ਰੀਮਾ ਕਹਿੰਦੀ ਆ ਕਿ ਵਿਨੋਦ, ਕੀ ਤੈਨੂੰ ਲੱਗਦਾ ਵੀ ਸਾਡੇ 'ਚ ਜਿਹੜਾ ਰਿਸ਼ਤਾ ਇਹ ਇੱਕ ਨੋਰਮਲ ਰਿਸ਼ਤਾ? ਉਹ ਕਹਿੰਦਾ ਕਿ ਨਹੀਂ ਰੀਮਾ, ਮੈਨੂੰ ਵੀ ਇਹ ਰਿਸ਼ਤਾ ਨੋਰਮਲ ਨਹੀਂ ਲੱਗਦਾ। ਮੈਨੂੰ ਇਹ ਲੱਗਦਾ ਵੀ ਅਸੀਂ ਇੱਕ ਦੂਜੇ ਦੇ ਕਾਫੀ ਨੇੜੇ ਆ ਚੁੱਕੇ ਹਾਂ, ਅਸੀਂ ਇੱਕ ਦੂਜੇ ਬਿਨਾਂ ਗੱਲ ਕਰੇ ਬਿਨਾਂ ਨਹੀਂ ਰਹਿ ਸਕਦੇ। ਹੁਣ ਆਪਾਂ ਦੇਖੋ ਮਿਲੇ ਹਾਂ, ਵੀ ਮੈਂ ਕੰਮ ਕਰਦਾ ਵੀ ਤੁਹਾਡੇ ਬਾਰੇ ਸੋਚਦਾ ਰਹਿਣਾ। ਉਹ ਕਹਿੰਦੀ, ਹਾਂ ਵਿਨੋਦ, ਮੇਰੇ ਵੀ ਦਿਮਾਗ ਦੇ ਵਿੱਚ, ਦਿਲ ਦੇ ਵਿੱਚ ਹਰ ਟਾਈਮ ਤੁਹਾਡਾ ਹੀ ਖਿਆਲ ਆਉਂਦਾ ਰਹਿੰਦਾ, ਵੀ ਮੈਨੂੰ ਇਹ ਲੱਗਦਾ ਵੀ ਆਪਾਂ ਇੱਕ ਦੂਜੇ ਦੇ ਬਹੁਤ ਨਜ਼ਦੀਕ ਆ ਚੁੱਕੇ ਹਾਂ। ਉਹ ਕਹਿੰਦਾ ਕਿ ਵੈਸੇ ਮੈਨੂੰ ਇਹ ਸੋਚਣਾ ਨਹੀਂ ਚਾਹੀਦਾ ਵੀ ਤੁਸੀਂ ਵੱਡੇ ਲੋਕ ਹੈ ਨਾ, ਮੈਂ ਗਰੀਬ ਘਰ ਦਾ ਮੁੰਡਾ, ਵੀ ਲੋਕਾਂ ਨੇ ਤਾਂ ਵੈਸੇ ਹੀ ਗੱਲਾਂ ਕਰਨੀਆਂ। ਉਹ ਕਹਿੰਦੀ, ਨਹੀਂ ਵਿਨੋਦ, ਅਸੀਂ ਲੋਕਾਂ ਬਾਰੇ ਨਹੀਂ ਸੋਚ ਸਕਦੇ, ਲੋਕਾਂ ਬਾਰੇ ਸੋਚਾਂਗੇ ਅਸੀਂ ਜੇ, ਤੇ ਫਿਰ ਅਸੀਂ ਆਪਣੀ ਜ਼ਿੰਦਗੀ ਕਿਵੇਂ ਜੀਵਾਂਗੇ? ਜੇ ਤੈਨੂੰ ਬੁਰਾ ਨਾ ਲੱਗੇ, ਮੈਂ ਚਾਹੁੰਦੀ ਹਾਂ ਕਿ ਤੂੰ ਸਾਰੀ ਉਮਰ ਦੇ ਲਈ ਮੇਰਾ ਹੱਥ ਫੜ ਲਵੇਂ। ਮੈਨੂੰ ਇਹ ਗੱਲ ਕਹਿੰਦਿਆਂ ਹੋਇਆਂ ਬੜਾ ਦੁੱਖ ਵੀ ਹੋ ਰਿਹਾ, ਕਿਉਂਕਿ ਮੈਂ ਇੱਕ ਵਿਧਵਾ ਔਰਤ ਹਾਂ ਅਤੇ ਤੂੰ ਇੱਕ ਨੌਜਵਾਨ ਕੁਆਰਾ ਮੁੰਡਾ, ਪਰ ਮੈਨੂੰ ਤੇਰੇ ਨਾਲ ਅਟੈਚਮੈਂਟ ਹੀ ਇੰਨੀ ਹੋ ਗਈ ਆ ਵੀ ਸ਼ਾਇਦ ਹੁਣ ਤੇਰੇ ਬਿਨਾਂ ਰਹਿਣਾ ਮੇਰਾ ਨਾਮੁਮਕਿਨ ਆ। ਅਤੇ ਵਿਨੋਦ ਕਹਿੰਦਾ ਕਿ ਮੈਨੂੰ ਵੀ ਇਹੀ ਲੱਗਦਾ ਰੀਮਾ ਵੀ ਮੈਂ ਵੀ ਤੁਹਾਡੇ ਬਿਨਾਂ ਰਹਿ ਨਹੀਂ ਸਕਦਾ, ਪਰ ਆਪਣੀ ਅਮੀਰੀ ਗਰੀਬੀ ਦਾ ਫਰਕ। ਉਹ ਕਹਿੰਦੀ ਬਸ ਚੁੱਪ, ਇਸ ਤੋਂ ਬਾਅਦ ਨਹੀਂ ਬੋਲਣਾ, ਮੈਂ ਤੈਨੂੰ ਕਹਿ ਤਾ ਨਾ ਤੂੰ ਨਹੀਂ ਬੋਲਣਾ। ਚਲੋ ਵਿਨੋਦ ਚੁੱਪ ਹੋ ਜਾਂਦਾ ਅਤੇ ਉਹ ਕਹਿੰਦੀ ਵੀ ਮੈਂ ਇਸ ਰਿਸ਼ਤੇ ਨੂੰ ਇੱਦਾਂ ਹੈ ਨਾ ਲੋਕਾਂ 'ਚ ਬਦਨਾਮ ਨਹੀਂ ਹੋਣ ਦੇਊਂਗੀ, ਵੀ ਮੈਂ ਆਪਣੇ ਘਰਦਿਆਂ ਨਾਲ ਗੱਲ ਕਰੂੰ, ਤੂੰ ਆਪਣੇ ਘਰਦਿਆਂ ਨਾਲ ਗੱਲ ਕਰੀਂ, ਆਪਾਂ ਇਸ ਰਿਸ਼ਤੇ ਨੂੰ ਇੱਕ ਨਾਮ ਦੇਵਾਂਗੇ, ਆਪਾਂ ਪਤੀ ਪਤਨੀ ਬਣਾਂਗੇ। ਠੀਕ ਆ, ਮੈਨੂੰ ਪਤਾ ਲੋਕ ਗੱਲਾਂ ਕਰਨਗੇ ਵੀ ਪਤੀ ਨੂੰ ਮਾਰ ਕੇ ਘਰ ਦਾ ਜਿਹੜਾ ਨੌਕਰ ਸੀ ਉਹਦੇ ਨਾਲ ਵਿਆਹ ਕਰਾ ਲਿਆ, ਪਤਾ ਨਹੀਂ ਕੀ ਕੀ ਗੱਲਾਂ ਲੋਕਾਂ ਨੇ ਕਰਨੀਆਂ ਨੇ, ਪਰ ਮੇਰੀ ਜੋ ਹਾਲਤ ਆ ਉਹ ਮੈਂ ਹੀ ਸਮਝ ਸਕਦੀ ਹੈਗੀ। ਜੇ ਮੈਂ ਐਂ ਰਹੂੰਗੀ ਵਿਧਵਾ ਫਿਰ ਕਿਹੜਾ ਮੈਨੂੰ ਲੋਕਾਂ ਨੇ ਰਹਿਣ ਦੇਣਾ, ਪਤਾ ਨਹੀਂ ਕੀ ਕੀ ਐਲੀਗੇਸ਼ਨ ਮੇਰੇ 'ਤੇ ਲਾਉਣੇ ਆ। ਚਲੋ ਉਸ ਤੋਂ ਬਾਅਦ ਵਿਨੋਦ ਆ ਜਿਹੜਾ ਚਲਿਆ ਜਾਂਦਾ। ਵਿਨੋਦ ਜਾ ਕੇ ਆਪਣੀ ਮੰਮੀ ਅਤੇ ਭੈਣ ਨਾਲ ਗੱਲ ਕਰਦਾ। ਇੱਧਰੋਂ ਰੀਮਾ ਆਪਣੀ ਭੈਣ ਨੂੰ ਫੋਨ ਕਰਦੀ ਆ ਅਤੇ ਆਪਣੀ ਭੈਣ ਨੂੰ ਦੱਸਦੀ ਆ ਕਿ ਵਿਨੋਦ ਜਿਹੜਾ ਸੀਗਾ ਵੀ ਉਹਦੇ ਨਾਲ ਮੇਰਾ ਇੱਦਾਂ ਇਸ ਤਰ੍ਹਾਂ ਅਟੈਚਮੈਂਟ ਆ, ਵੀ ਮੈਂ ਚਾਹੁੰਦੀ ਉਹਦੇ ਨਾਲ ਵਿਆਹ ਕਰ ਲਵਾਂ। ਚਲੋ ਰੀਮਾ ਦੀ ਭੈਣ ਆਪਣੇ ਮੰਮੀ ਪਾਪਾ ਨਾਲ ਗੱਲ ਕਰਦੀ ਆ ਅਤੇ ਉੱਧਰੋਂ ਵਿਨੋਦ ਦੀ ਮਾਂ ਅਤੇ ਭੈਣ ਨੂੰ ਵੀ ਕੋਈ ਇਤਰਾਜ਼ ਨਹੀਂ ਹੁੰਦਾ। ਚਲੋ ਦੋਨੋਂ ਪਰਿਵਾਰ ਆ ਜਿਹੜੇ ਫਿਰ ਉਸ ਤੋਂ ਬਾਅਦ ਇਕੱਠੇ ਬਹਿੰਦੇ ਆ। ਹੁਣ ਵਿਨੋਦ ਦੇ ਮਾਤਾ ਪਿਤਾ ਅਤੇ ਭੈਣ ਆ ਜਿਹੜੇ ਉਹ ਰੀਮਾ ਦੇ ਮਾਤਾ ਪਿਤਾ ਨੂੰ ਮਿਲਦੇ ਆ ਅਤੇ ਉਹਨਾਂ ਨੂੰ ਕਹਿੰਦੇ ਆ ਵੀ ਦੇਖੋ, ਛੋਟਾ ਮੂੰਹ ਤੇ ਵੱਡੀ ਗੱਲ, ਵੀ ਅਸੀਂ ਤੁਹਾਡੇ ਲਾਇਕ ਤਾਂ ਹੈ ਨਹੀਂ, ਪਰ ਜੇ ਬੱਚਿਆਂ ਦੀ ਮਰਜ਼ੀ ਹੈ ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਕੱਲ੍ਹ ਨੂੰ ਇਸ ਗੱਲ 'ਤੇ ਸਵਾਲ ਖੜ੍ਹਾ ਨਾ ਹੋਵੇ ਵੀ ਖੌਰੇ ਇਹ ਨੌਕਰ ਬਣ ਕੇ ਆਇਆ ਅਤੇ ਇਹਨੇ ਘਰ ਦੀ ਪ੍ਰੋਪਰਟੀ 'ਤੇ ਨਿਗਾਹ ਰੱਖੀ ਅਤੇ ਰੀਮਾ 'ਤੇ ਨਿਗਾਹ ਰੱਖੀ, ਵੀ ਤੁਸੀਂ ਫੈਸਲਾ ਸੋਚ ਸਮਝ ਕੇ ਲਿਓ, ਵੀ ਕੱਲ੍ਹ ਨੂੰ ਇਹ ਗੱਲਾਂ ਨਾ ਹੋਣ। ਅਤੇ ਉਹ ਕਹਿੰਦੇ ਆ ਵੀ ਨਹੀਂ, ਇੱਦਾਂ ਦਾ ਤਾਂ ਕੁਛ ਨਹੀਂ ਹੋਊਗਾ। ਚਲੋ ਉਸ ਤੋਂ ਬਾਅਦ ਦੋਨਾਂ ਪਰਿਵਾਰਾਂ ਦੇ ਵਿੱਚ ਸਹਿਮਤੀ ਬਣਦੀ ਆ ਅਤੇ ਦੋਨਾਂ ਦਾ ਰਿਸ਼ਤਾ ਜਿਹੜਾ ਪੱਕਾ ਕਰ ਦਿੱਤਾ ਜਾਂਦਾ ਅਤੇ ਅਗਲੇ ਦਿਨ ਹੀ ਇੱਕ ਮੰਦਰ ਦੇ ਵਿੱਚ ਜਾ ਕੇ ਦੋਨਾਂ ਦੀ ਬੜੇ ਹੀ ਸਾਦੇ ਤਰੀਕੇ ਦੇ ਨਾਲ ਸ਼ਾਦੀ ਕਰ ਦਿੱਤੀ ਜਾਂਦੀ ਆ। ਫੇਰੇ ਹੋ ਜਾਂਦੇ ਆ ਅਤੇ ਉਹ ਦੋਨੋਂ ਜਾਣੇ ਪਤੀ ਪਤਨੀ ਬਣ ਜਾਂਦੇ ਆ। ਦੋਨੋਂ ਪਰਿਵਾਰ ਖੁਸ਼ ਹੁੰਦੇ ਆ, ਇੱਕ ਦੂਜੇ ਨਾਲ ਗਲੇ ਮਿਲਦੇ ਆ। ਦਿੱਲੀ ਦੇ ਵਿੱਚ ਇੱਕ ਵਿਧਵਾ ਔਰਤ ਨੇ ਇੱਕ ਘਰ ਦੇ ਨੌਕਰ ਨਾਲ ਕਿਵੇਂ ਕਰਵਾਇਆ ਵਿਆਹ, ਇਹ ਗੱਲ ਅਖਬਾਰਾਂ ਦੀਆਂ ਸੁਰਖੀਆਂ 'ਤੇ ਆਉਂਦੀ ਆ। ਕੁਝ ਕੁ ਲੋਕ ਆ ਜਿਹੜੇ ਉਹ ਕਹਿੰਦੇ ਆ ਵੀ ਔਰਤਾਂ ਤਾਂ ਇੱਦਾਂ ਹੀ ਹੁੰਦੀਆਂ ਨੇ, ਇਹ ਸੋਹਣੇ ਸੁਨੱਖੇ ਮੁੰਡੇ ਦੇਖ ਕੇ ਉਹਨਾਂ ਨੂੰ ਛੱਡਦੀਆਂ ਨਹੀਂ, ਪੈਸੇ ਦੀ ਅਮੀਰੀ 'ਚ ਇੱਦਾਂ ਹੀ ਕਰਦੀਆਂ ਨੇ। ਕੋਈ ਕਹਿੰਦਾ ਵੀ ਮੁੰਡਾ ਗਰੀਬ ਸੀ, ਉਹਨੇ ਆਪਣੀ ਮਾਲਕਣ ਦੇ ਨਾਲ ਹੈ ਨਾ ਇਸ਼ਕ ਕੀਤਾ, ਵੀ ਉਹਦਾ ਪੈਸਾ ਵੇਖਿਆ। ਜਿਹੋ ਜਿਹੀ ਜਿਹਦੀ ਸੋਚ ਸੀ ਉਹੋ ਜਿਹੇ ਕਮੈਂਟ ਲੋਕਾਂ ਨੇ ਕੀਤੇ, ਪਰ ਬਹੁਤ ਸਾਰੇ ਲੋਕ ਸੀ ਜਿਹੜੇ ਉਹਨਾਂ ਨੂੰ ਸਮਝਣ ਵਾਲੇ ਵੀ ਸੀ। ਬਹੁਤ ਲੋਕਾਂ ਨੇ ਇਹ ਗੱਲ ਸਮਝੀ ਵੀ ਠੀਕ ਆ, ਇੱਕ ਆਦਮੀ ਅਤੇ ਇੱਕ ਔਰਤ ਨੂੰ ਇੱਕ ਦੂਜੇ ਦੀ ਲੋੜ ਹੁੰਦੀ ਆ, ਹੈ ਨਾ।
ਜਦੋਂ ਕੋਈ ਔਰਤ ਜਵਾਨੀ ਦੇ ਵਿੱਚ ਵਿਧਵਾ ਹੋ ਜਾਂਦੀ ਹੈ ਤੇ ਉਹਦਾ ਦੁਬਾਰਾ ਵਿਆਹ ਜਿਹੜਾ ਕੀਤਾ ਹੀ ਜਾਂਦਾ। ਪਰ ਜੇ ਇਸ ਤਰ੍ਹਾਂ ਹੈ ਨਾ ਇੱਕ ਅਮੀਰ ਕੁੜੀ ਕਿਸੇ ਗਰੀਬ ਮੁੰਡੇ ਨਾਲ ਵਿਆਹ ਕਰਾਉਂਦੀ ਆ, ਤੇ ਇਹਦੇ ਵਿੱਚ ਹਰਜ ਵੀ ਕੋਈ ਨਹੀਂ ਵੀ ਦੇਖੋ, ਉਹ ਵਿਧਵਾ ਗੀ, ਉਹਦੇ 'ਚ ਕਮੀ ਆ, ਪਰ ਉਹਦੇ ਕੋਲੇ ਪੈਸਾ ਗਾ। ਮੁੰਡਾ ਜਿਹੜਾ ਪੜ੍ਹਿਆ ਲਿਖਿਆ, ਉਹਦੀ ਪੜ੍ ਪੜ੍ਹਾਈ ਲਿਖਾਈ ਦੀ ਕਦਰ ਨਹੀਂ ਪਈ, ਉਹਨੂੰ ਨੌਕਰੀ ਨਹੀਂ ਮਿਲੀ, ਵਿਚਾਰਾ ਉਹੀ ਗਰੀਬੀ ਢੋ ਰਿਹਾ। ਜੇ ਦੋਨੋਂ ਜਾਣੇ ਇੱਕ ਹੁੰਦੇ ਆ ਤਾਂ ਦੋਨਾਂ ਜਾਣਿਆਂ ਦੀ ਜ਼ਿੰਦਗੀ ਹੈ ਜਿਹੜੀ ਉਹ ਸੰਵਰਦੀ ਆ, ਦੋ ਪਰਿਵਾਰਾਂ ਦੀ ਜ਼ਿੰਦਗੀ ਸੰਵਰਦੀ ਆ। ਦੇਖੋ, ਸੋਚ ਆਪੋ ਆਪਣੀ ਹੁੰਦੀ ਆ। ਬਹੁਤੇ ਲੋਕ ਆ ਜਿਹੜੇ ਇਹਨਾਂ ਚੀਜ਼ਾਂ ਨੂੰ ਅਸ਼ਲੀਲ ਕਹਿ ਦਿੰਦੇ ਆ, ਇਹਨਾਂ ਕਹਾਣੀਆਂ ਨੂੰ ਅਸ਼ਲੀਲ ਕਹਿ ਦਿੰਦੇ ਆ, ਪਤਾ ਨਹੀਂ ਕੀ ਕੁਛ ਬੋਲਦੇ ਆ। ਪਰ ਜੇ ਇਹਨਾਂ ਚੀਜ਼ਾਂ ਨੂੰ ਅਸੀਂ ਸਿੱਖਿਆ ਦੇ ਪੱਖ ਤੋਂ ਵੇਖੀਏ, ਹੁਣ ਬਹੁਤਿਆਂ ਨੂੰ ਐਂ ਲੱਗਦਾ ਵੀ ਇਹ 'ਚੋਂ ਕੀ ਸਿੱਖਿਆ ਮਿਲੀ ਆ, ਵੀ ਇਹ ਤਾਂ ਤੁਸੀਂ ਗਲਤ ਰਾਹ 'ਤੇ ਤੋਰ ਰਹੇ ਹੋ। ਨਹੀਂ, ਮੇਰਾ ਇੱਦਾਂ ਦਾ ਕੋਈ ਮਕਸਦ ਨਹੀਂ ਹੈਗਾ, ਨਾ ਹੀ ਕਿਸੇ ਦੇ ਕਹਿਣ 'ਤੇ ਕੋਈ ਗਲਤ ਰਾਹ 'ਤੇ ਤੁਰੇ। ਇਹ ਇੱਕ ਅਜਿਹੀ ਸਿੱਖਿਆ ਕਿ ਹਾਂ, ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਔਰਤਾਂ, ਵਿਧਵਾ ਔਰਤਾਂ ਜਿਹੜੇ ਜਿਨ੍ਹਾਂ ਦੇ ਘਰ ਵਾਲੇ ਛੋਟੀ ਉਮਰ 'ਚ ਚਲੇ ਜਾਂਦੇ ਆ ਅਤੇ ਉਹ ਅਮੀਰ ਹੁੰਦੀਆਂ ਨੇ। ਜੇ ਉਹ ਅਮੀਰ ਮੁੰਡਿਆਂ ਨਾਲ ਵਿਆਹ ਕਰਵਾਉਂਦੀਆਂ ਤਾਂ ਮੁੰਡੇ ਆ ਜਿਹੜੇ ਉਹਨਾਂ ਨੂੰ ਉਸ ਤਰ੍ਹਾਂ ਦਾ ਉਹਨਾਂ ਦੀ ਕੇਅਰ ਨਹੀਂ ਕਰਦੇ, ਉਸ ਤਰ੍ਹਾਂ ਟਰੀਟ ਨਹੀਂ ਕਰਦੇ। ਪਰ ਜੇ ਉਹੀ ਔਰਤਾਂ ਗਰੀਬ ਮੁੰਡਿਆਂ ਦੀ ਬਾਂਹ ਫੜਨ ਅਤੇ ਨਾਲੇ ਮੁੰਡੇ ਦੀ ਜ਼ਿੰਦਗੀ ਸੰਵਰ ਜੇ, ਉਹਨਾਂ ਦੇ ਪਰਿਵਾਰ ਦੀ ਜ਼ਿੰਦਗੀ ਸੰਵਰ ਜੇ, ਅਤੇ ਨਾਲੇ ਉਹੀ ਮੁੰਡਾ ਸਾਰੀ ਉਮਰ ਇਸ ਔਰਤ ਦੀ ਬੜੀ ਇੱਜ਼ਤ ਕਰੂਗਾ, ਰਿਸਪੈਕਟ ਕਰੂਗਾ। ਕੋਈ ਵੀ ਆਦਮੀ ਆ ਜਾਂ ਔਰਤ ਆ, ਜਦੋਂ ਉਹਨਾਂ ਦਾ ਕੋਈ ਜੀਵਨ ਸਾਥੀ ਚਲਿਆ ਜਾਂਦਾ ਤਾਂ ਉਹਨਾਂ ਨੂੰ ਫਿਰ ਵੀ ਜ਼ਿੰਦਗੀ ਲੰਘਾਉਣ ਵਾਸਤੇ ਜੀਵਨ ਸਾਥੀ ਦੀ ਲੋੜ ਹੁੰਦੀ ਆ, ਅਤੇ ਇਹ ਜ਼ਿੰਦਗੀ ਦੇ ਵਿੱਚ ਸਮਝੌਤੇ ਆ ਜਿਹੜੇ ਕਰਨੇ ਹੀ ਪੈਂਦੇ ਨੇ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।